ਕੀ ਤੁਸੀਂ ਵੀ ਕਰੋੜਪਤੀ ਬਣਨਾ ਚਾਹੁੰਦੇ ਹੋ? ਤਾਂ ਅੱਜ ਦੀ ਇਹ ਖਾਸ ਵੀਡੀਓ ਤੁਹਾਡੇ ਲਈ ਹੈ। ਹਾਲਾਂਕਿ ਕਰੋੜਪਤੀ ਬਣਨਾ ਆਸਾਨ ਨਹੀਂ ਹੁੰਦਾ। ਇੱਕ ਇੱਕ ਪੈਸਾ ਜੋੜ ਕੇ ਤਾਂ ਘਰ ਦੀ ਪੂਰੀ ਮੁਰੰਮਤ ਵੀ ਨਹੀਂ ਕੀਤੀ ਜਾਂਦੀ ਹੈ, ਪਰ ਜਿਹਦੀ ਤਨਖਾਹ ਘੱਟ ਹੁੰਦੀ ਹੈ, ਉਹ ਵੀ ਬੰਦਾ ਕਰੋੜਪਤੀ ਬਣ ਸਕਦਾ। ਪਰ ਗੱਲ ਆਉਂਦੀ ਹੈ ਵੀ ਬੈਲੈਂਸ ਦੀ, ਆਪਣੇ ਪੈਸਿਆਂ ਨੂੰ ਕਿੱਥੇ ਤੇ ਕਿਵੇਂ ਨਿਵੇਸ਼ ਕਰਨਾ ਹੈਗਾ। ਜੇਕਰ ਤੁਸੀਂ ਦਿਨ ਦੇ ਕੁਝ ਪੈਸੇ, 100, 50 ਰੁਪਏ ਵੀ ਜੇਕਰ ਤੁਸੀਂ ਸੇਵ ਕਰਦੇ ਹੋ ਤੇ ਇੱਕ ਅੱਛੀ ਸਕੀਮ ਦੇ ਵਿੱਚ ਲਾਉਂਦੇ ਹੋ, ਤਾਂ ਤੁਹਾਨੂੰ ਇਸ ਦਾ ਬਹੁਤ ਫਾਇਦਾ ਹੋਵੇਗਾ। ਤਾਂ ਦੱਸ ਦਈਏ ਕਿ ਕਰੋੜਪਤੀ ਕੌਣ ਨਹੀਂ ਬਣਨਾ ਚਾਹੁੰਦਾ? ਤੁਸੀਂ ਵੀ ਬਣਨਾ ਚਾਹੋਗੇ, ਪਰ ਜੇਕਰ ਤੁਹਾਡੀ ਆਮਦਨ ਸੀਮਿਤ ਹੈ ਤਾਂ ਇਹ ਇੰਨਾ ਆਸਾਨ ਨਹੀਂ ਹੋਵੇਗਾ। ਹਾਲਾਂਕਿ ਜੇ ਤੁਸੀਂ ਯੋਜਨਾਬੱਧ ਢੰਗ ਦੇ ਨਾਲ ਨਿਵੇਸ਼ ਕਰਦੇ ਹੋ, ਤਰੀਕੇ ਦੇ ਨਾਲ, ਪਲੈਨਿੰਗ ਦੇ ਨਾਲ, ਤਾਂ ਇਹ ਇੰਨਾ ਮੁਸ਼ਕਿਲ ਵੀ ਨਹੀਂ ਹੈ। SIP, ਜੀ ਹਾਂ, ਮੈਂ ਗੱਲ ਕਰ ਰਹੀ ਹਾਂ SIP ਦੇ ਰਾਹੀਂ ਤੁਸੀਂ ਕੁਝ ਸਾਲਾਂ ਦੇ ਵਿੱਚ ਕਰੋੜਪਤੀ ਬਣਨ ਦੇ ਆਪਣੇ ਸੁਪਨੇ ਨੂੰ ਪੂਰਾ ਕਰ ਸਕਦੇ ਹੋ। SIP ਜਾਂ ਫਿਰ ਜੇ ਕਹਿ ਲਈਏ ਸਿਸਟਮੈਟਿਕ ਇਨਵੈਸਟਮੈਂਟ ਪਲਾਨ, ਜੋ ਕਿ ਮਿਊਚੁਅਲ ਫੰਡਾਂ ਦੇ ਵਿੱਚ ਨਿਵੇਸ਼ ਕਰਨ ਦਾ ਇੱਕ ਤਰੀਕਾ ਹੈ, ਜਿੱਥੇ ਤੁਸੀਂ ਹਰ ਮਹੀਨੇ ਇੱਕ ਨਿਸ਼ਚਿਤ ਰਕਮ ਦਾ ਨਿਵੇਸ਼ ਕਰਦੇ ਹੋ। ਤੁਸੀਂ ਸਿਰਫ 150 ਰੁਪਏ ਦੇ ਨਾਲ ਕਰੋੜਪਤੀ ਕਿਵੇਂ ਬਣ ਸਕਦੇ ਹੋ, ਇਹ ਵੀ ਸਵਾਲ ਜ਼ਰੂਰ ਉੱਠਦਾ ਹੋਵੇਗਾ। ਤਾਂ SIP ਵਿੱਤੀ ਅਨੁਸ਼ਾਸਨ ਨੂੰ ਉਤਸ਼ਾਹਿਤ ਕਰਦੇ ਹੋਏ, ਜਿਸ ਦਾ ਮਤਲਬ ਹੈ ਕਿ ਤੁਹਾਨੂੰ ਲਗਾਤਾਰ ਨਿਵੇਸ਼ ਕਰਦੇ ਰਹਿਣ ਦੀ ਲੋੜ ਹੈ। ਮਿਸ਼ਰਿਤ ਦਾ ਜਾਦੂ ਤੁਹਾਨੂੰ ਦੌਲਤ ਹਾਸਲ ਕਰਨ ਦੇ ਵਿੱਚ ਮਦਦ ਕਰਦਾ ਹੈ। SIP ਜੋ 15 ਸਾਲਾਂ ਦੀ ਸਮਾਂ ਸੀਮਾ ਦੇ ਵਿੱਚ ਉੱਚ ਰਿਟਰਨ ਦੀ ਪੇਸ਼ਕਸ਼ ਕਰਦੇ ਨੇ, ਤੁਹਾਨੂੰ ਇੱਕ ਮਹੱਤਵਪੂਰਨ ਕਾਰਪਸ ਇਕੱਠਾ ਕਰਨ ਦੇ ਵਿੱਚ ਮਦਦ ਕਰ ਸਕਦੇ ਨੇ। ਪਿਛਲੇ ਮਿਊਚੁਅਲ ਫੰਡ ਰਿਟਰਨ ਦਰਸਾਉਂਦੇ ਹਨ ਕਿ SIP ਦੇ ਵਿੱਚ ਰੋਜ਼ਾਨਾ 150 ਰੁਪਏ ਦਾ ਨਿਵੇਸ਼ ਕਰਨ ਦੇ ਨਾਲ 1 ਕਰੋੜ ਰੁਪਏ ਇਕੱਠੇ ਹੋ ਸਕਦੇ ਨੇ। 15 ਸਾਲਾਂ ਦੇ ਵਿੱਚ ਕੁਝ ਫੰਡਾਂ ਨੇ ਔਸਤਨ 25% ਸਾਲਾਨਾ ਰਿਟਰਨ ਪੈਦਾ ਕੀਤਾ ਹੈ। ਤਾਂ ਆਓ ਜਾਣਦੇ ਹਾਂ ਇਸ ਪੂਰੀ ਵੀਡੀਓ ਦੇ ਵਿੱਚ ਕਿ SIP ਰਾਹੀਂ ਰੋਜ਼ਾਨਾ 150 ਰੁਪਏ ਦਾ ਫਿਰ ਮਹੀਨਾਵਾਰ 4500 ਦਾ ਜੋ ਕਿ ਨਿਵੇਸ਼ ਕਰਨ ਦੇ ਨਾਲ 1 ਕਰੋੜ ਦਾ ਫੰਡ ਕਿਵੇਂ ਬਣ ਸਕਦਾ ਹੈ। ਟੀਚਾ ਰੱਖੋ 1 ਕਰੋੜ ਦਾ, ਤੇ ਇਹਦਾ ਸਮਾਂ ਹੋਏਗੀ 15 ਸਾਲ। ਉਮੀਦ ਦੀ ਗੱਲ ਕੀਤੀ ਜਾਵੇ, ਉਮੀਦ ਕੀਤੀ ਵਾਪਸੀ ਦੀ, ਤਾਂ 25%। ਰੋਜ਼ਾਨਾ ਨਿਵੇਸ਼ ਤੁਹਾਨੂੰ ਕਰਨਾ ਪਵੇਗਾ 15% ਤੇ ਨਿਵੇਸ਼ ਕੀਤੀ ਰਕਮ ਜੋ ਕਿ 8,10,000 ਹੋਵੇਗੀ ਤੇ ਅਸਲ ਵਾਪਸੀ ਹੋਵੇਗੀ 79,91,031 ਤੇ ਕੁੱਲ ਜਿਹੜੀ ਕਿ ਰਕਮ ਹੋਏਗੀ, ਉਹ ਹੋਏਗੀ 88,01,031। ਤਾਂ ਸ਼ੁਰੂ ਦੇ ਵਿੱਚ ਰਿਟਰਨ ਹੌਲੀ ਲੱਗ ਜਾਂਦਾ ਹੈ, ਪਰ ਜਿਵੇਂ ਜਿਵੇਂ ਸਮਾਂ ਬੀਤਦਾ ਹੈ, ਤੁਹਾਡੇ ਨਿਵੇਸ਼ ਦੇ ਉੱਤੇ ਰਿਟਰਨ ਵਧਣ ਲੱਗ ਪੈਂਦਾ ਹੈ। ਇਸ ਨੂੰ ਕੰਪਾਊਂਡਿੰਗ ਦੀ ਸ਼ਕਤੀ ਵੀ ਕਿਹਾ ਜਾਂਦਾ ਹੈ। ਸਮੇਂ ਦੇ ਨਾਲ ਇੱਕ ਛੋਟੀ ਜਿਹੀ ਰਕਮ ਵੀ ਇੱਕ ਮਹੱਤਵਪੂਰਨ ਫੰਡ ਬਣਾ ਸਕਦੀ ਹੈ। ਜਿੰਨੀ ਜਲਦੀ ਤੁਸੀਂ SIP ਸ਼ੁਰੂ ਕਰਦੇ ਹੋ, ਓਨਾ ਹੀ ਜ਼ਿਆਦਾ ਸਮਾਂ ਤੁਹਾਨੂੰ ਕੰਪਾਊਂਡਿੰਗ ਦੇ ਲਾਭ ਪ੍ਰਾਪਤ ਕਰੋਗੇ। ਹਾਲਾਂਕਿ ਮਾਰਕੀਟ ਦੇ ਉਤਰਾਅ ਚੜ੍ਹਾਅ ਨੂੰ ਤੁਹਾਨੂੰ ਆਪਣੀ SIP ਨੂੰ ਵਿਚਕਾਰੋਂ ਰੋਕਣ ਤੋਂ ਡਰਾਉਣ ਨਾ ਦਿਓ ਬਿਲਕੁਲ ਵੀ। SIP ਸ਼ੁਰੂ ਕਰਨ ਦੇ ਲਈ ਪਹਿਲਾਂ ਆਪਣਾ ਪਸੰਦੀਦਾ ਮਿਊਚੁਅਲ ਫੰਡ ਚੁਣੋ ਤੇ ਫੈਸਲਾ ਕਰੋ ਕਿ ਤੁਸੀਂ ਹਰ ਮਹੀਨੇ ਕਿੰਨਾ ਪੈਸਾ ਜਮ੍ਹਾਂ ਕਰਨਾ ਚਾਹੁੰਦੇ ਹੋ, ਕਿੰਨਾ ਕਰ ਸਕਦੇ ਹੋ, ਕਿੰਨੇ ਸਮੇਂ ਦੇ ਲਈ। ਤੁਹਾਡੀ ਚੁਣੀ ਹੋਈ ਰਕਮ ਦੇ ਆਧਾਰ ਦੇ ਉੱਤੇ ਹੀ ਤੁਹਾਨੂੰ ਉਸ ਫੰਡ ਦੀਆਂ ਇਕਾਈਆਂ ਪ੍ਰਾਪਤ ਹੋਣਗੀਆਂ। ਪਰ ਧਿਆਨ ਰੱਖਿਓ, ਵਿਚਕਾਰ ਇਸ ਨੂੰ ਬਿਲਕੁਲ ਵੀ ਨਾ ਛੱਡ ਦਿਓ, ਕਿਤੇ ਤੁਹਾਡਾ ਮਨ ਡੋਲਣ ਲੱਗ ਪਵੇ, ਉਹ ਚੀਜ਼ ਨਹੀਂ ਹੋਣੀ ਚਾਹੀਦੀ ਹੈ। ਤੁਹਾਡਾ ਨਿਵੇਸ਼ ਮਿਸ਼ਰਿਤ ਰਾਹੀਂ ਹੋਵੇਗਾ।